ਇਸ ਰਾਜਪੁਰਾ ਦੇ ਵਿੱਚ ਇਸ ਬਹੁਤ ਹੀ ਵੱਡੇ ਖੇਤੀਬਾੜੀ ਨਾਲ ਸੰਬੰਧਿਤ ਕਿਸਾਨ ਮੇਲੇ ਨੂੰ ਇੱਥੇ ਇੱਕ ਆਰਗੇਨਾਈਜ਼ ਕਰਨ ਵਾਲੀ ਸਾਰੀ ਟੀਮ, ਜਿਹਦੇ 'ਚ ਸਾਡੇ ਸਾਥੀ ਅਵਜਿੰਦਰ ਸੰਘਾ ਜੀ, ਤੋਂ ਅਸੀਂ ਤਾਂ ਇਕੱਠੇ ਡਾਂਗਾ ਖਾਂਦੇ ਰਹੇ ਹਾਂ, ਇਕੱਠੇ ਹੀ ਸਾਰੇ ਸਾਰਾ ਕੁਝ ਕਰਦੇ ਰਹੇ, ਸਾਡਾ ਬਹੁਤ ਪਿਆਰ ਹੈ। ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡੀ ਸਾਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਨਾ ਕਈ ਵਾਰੀ ਦਿਲ ਉਦਾਸ ਜਿਹਾ ਹੋ ਜਾਂਦਾ ਵੀ ਰੰਗਲਾ ਪੰਜਾਬ ਬਣਾਉਣਾ ਤਾਂ ਹੈ, ਬਣੂ ਕਿਵੇਂ ਹੈਂ, ਪਰ ਆ ਤੁਹਾਨੂੰ ਵੇਖ ਕੇ ਐਂ ਲੱਗਦਾ ਵੀ ਛੇਤੀ ਬਣ ਜੂਗਾ, ਛੇਤੀ ਬਣਾ ਲਾਂਗੇ ਰੰਗਲਾ ਪੰਜਾਬ। ਰੰਗਲੇ ਪੰਜਾਬ ਦਾ ਰਸਤਾ ਇੱਕੋ ਇੱਕ ਆ, ਉਹ ਆ ਸਾਡੇ ਖੇਤਾਂ ਵਿੱਚ ਦੀ ਰੰਗ। ਜਦੋਂ ਅਸੀਂ ਆਪਦੀ ਖੇਤੀਬਾੜੀ ਨੂੰ, ਖੇਤੀਬਾੜੀ ਤਾਂ ਕਾਇਮ ਹੈ, ਆ ਜਿਹੜੀ ਮਾਰਕੀਟਿੰਗ ਹੈ ਤੇ ਨਵੀਂ ਟੈਕਨੋਲੋਜੀ ਹੈ, ਜਦੋਂ ਇਹਦੇ ਅਸੀਂ ਵਾਬਸਤਾ ਹੋ ਗਏ ਨਾ, ਸਮਝ ਲਓ ਪੰਜਾਬ ਤਾਂ ਦੁਨੀਆ ਦਾ ਸਭ ਤੋਂ ਅਮੀਰ ਸੂਬਾ ਬਣਨਾ, ਸਭ ਤੋਂ ਅਮੀਰ ਸੂਬਾ। ਕਿਉਂਕਿ ਦੇਖੋ ਜਿਹੜਾ ਆਹ ਕੈਮਰਾ ਹੋ ਗਿਆ, ਕੰਪਿਊਟਰ ਹੋ ਗਿਆ, ਇਹਨਾਂ ਨੂੰ ਬਣਾਉਣ ਵਾਲੀਆਂ ਕੰਪਨੀਆਂ ਕੋਲ ਇਹ ਸਭ ਤੋਂ ਵੱਧ ਪੈਸਾ ਦੁਨੀਆ 'ਚ। ਕੰਪਿਊਟਰ ਆਪਾਂ ਦੁ- ਜ਼ਿੰਦਗੀ 'ਚ ਇੱਕ ਵਾਰੀ ਖਰੀਦਦੇ ਹਾਂ, ਉਹਦਾ ਸੌਫਟਵੇਅਰ ਦਸ ਦਸ ਬਾਰਾਂ ਵਾਰੀ ਖਰੀਦ ਲਿਆਵਾਂਗੇ, ਪਰ ਜਿਹੜੀ ਚੀਜ਼ ਸਾਡੇ ਕੋਲੇ ਆ ਉਹ ਬਾਈ ਜੀ ਤਿੰਨ ਟਾਈਮ ਖਾਣੀ ਪੈਂਦੀ ਆ, ਉਦੋਂ ਬਿਨਾਂ ਗੁਜ਼ਾਰਾ ਕੋਈ। ਸਾਡੇ ਕੋਲੇ ਫੂਡ ਹੈ, ਸਾਡੇ ਕੋਲੇ ਅੰਨ ਹੈ, ਸਾਡੇ ਕੋਲੇ ਅਨਾਜ ਹੈ, ਬਸ ਸਿਰਫ ਤੇ ਸਿਰਫ ਅਸੀਂ ਇਹਦੀ ਮਾਰਕੀਟਿੰਗ ਪ੍ਰੋਪਰਲੀ ਕਰ ਲਈਏ, ਪੰਜਾਬ, ਸਾਡੇ ਪੰਜਾਬ ਦਾ ਕਿਸਾਨ, ਮਜ਼ਦੂਰ, ਦੁਕਾਨਦਾਰ, ਸਾਰੇ ਕਾਰੋਬਾਰੀ ਸਾਰੇ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਹੋਣਗੇ, ਇੱਕ ਨੰਬਰ ਤੇ, ਸਭ ਤੋਂ ਵੱਧ। ਸੋ ਫਿਰ ਐ ਨਹੀਂ ਹੋਊਗਾ ਵੀ ਸਾਨੂੰ ਉੱਥੇ ਜਾ ਕੈਨੇਡਾ ਜਾ ਕੇ ਵੱਖ-ਵੱਖ ਤਰ੍ਹਾਂ ਦੇ ਕੰਮ ਕਰਨੇ ਪੈਣੇ ਜਾਂ ਦੁਬਈ ਜਾਣਾ ਪਊਗਾ। ਦੁਬਈ ਦੁਬਈ ਵਾਲੇ ਸਾਰੇ ਇੱਥੇ ਆਇਆ ਕਰਨਗੇ। ਇਹ ਗੁਰੂ ਸਾਹਿਬ ਨੇ ਕਰਾਉਣਾ ਕਿਸੇ ਦਿਨ। ਆਹ ਜਿਹੜਾ ਅੱਜ ਮੈਂ ਵੇਖਿਆ ਇੱਕ ਲੱਖ ਬੰਦੇ ਦਾ ਅੱਜ ਇੱਥੇ ਇਕੱਠ ਹੋਇਆ, ਨਵੀਂ ਨਵੀਂ ਟੈਕਨੋਲੋਜੀ, ਹਾਰਟੀਕਲਚਰ ਵਾਲਾ ਤੁਸੀਂ ਵਧੀਆ ਇੱਥੇ ਕਰ ਰਹੇ ਹੋ, ਤੁਸੀਂ ਲਾਈਵ ਸਟਾਕ ਵਧੀਆ ਦਿਖਾ ਰਹੇ ਹੋ, ਤੁਸੀਂ ਘੋੜਿਆਂ ਵਾਲਾ ਵਧੀਆ ਨੁਮਾਇਸ਼ ਕਰ ਰਹੇ ਹੋ, ਇਹਦੇ ਨਾਲ ਸਾਰਿਆਂ ਨੂੰ ਜਾਣਕਾਰੀ ਮਿਲਦੀ ਹੈ। ਸੋ ਗੁਰੂ ਸਾਹਿਬ ਮਿਹਰ ਕਰਨ, ਆਪਾਂ ਸਾਰੇ ਰਲ ਕੇ ਪੰਜਾਬ ਨੂੰ ਰੰਗਲਾ ਪ- ਪੰਜਾਬ ਬਣਾਈਏ। ਇਕੱਲੇ ਅਸੀਂ ਨਹੀਂ ਬਣਾ ਸਕਦੇ, ਇਹ ਸਾਰਾ ਪੰਜਾਬੀ ਜਦੋਂ ਤਿੰਨ ਕਰੋੜ ਪੰਜਾਬੀ ਇਕੱਠੇ ਹੋ ਕੇ ਕਰਨਗੇ ਨਾ, ਤੇ ਆਪਾਂ ਜ਼ਰੂਰ ਕਰ ਲਾਂਗੇ। ਗੁਰੂ ਸਾਹਿਬ ਮਿਹਰ ਕਰਨ ਔਰ ਸਾਨੂੰ ਜਿਹੜੀ ਤੁਸੀਂ ਮੈਂਡੇਟ ਦਿੱਤੀ, ਜਿਹੜੀ ਤਾਕਤ ਦਿੱਤੀ ਹੈ, ਉਹਨੂੰ ਇਮਾਨਦਾਰੀ ਦੇ ਨਾਲ ਤੇ ਇਹ ਪੂਰੇ ਗਿਆਨ ਦੇ ਨਾਲ ਉਸ ਤਾਕਤ ਦਾ ਯੂਜ਼ ਕਰਨ ਦਾ, ਉਸ ਤਾਕਤ ਦਾ ਪੰਜਾਬ ਦੀ ਭਲਾਈ ਦੇ ਵਿੱਚ, ਪੰਜਾਬੀਆਂ ਦੀ ਭਲਾਈ ਦੇ ਲਈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ, ਸਾਡੇ ਕਾਰੋਬਾਰੀਆਂ ਦੀ ਭਲਾਈ ਦੇ ਲਈ ਸਾਨੂੰ ਉਹਨੂੰ ਤਾਕਤ ਨੂੰ ਵਰਤਣ ਦਾ ਬਲ ਬੁੱਧੀ ਬਖਸ਼ਣ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਤੋ ਫਤਿਹ ਗਜਾ ਦਈਏ ਪੂਰੇ ਜ਼ੋਰ ਨਾਲ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੰਘਾ ਸਾਹਿਬ। ਤੇ ਹਸਨ ਕਿੱਥੇ ਆ ਯਾਰ? ਲੋਕ ਨਾਇਕ, ਤੇਰੀ ਤਾਂ ਆਵਾਜ਼ ਪਤੰਦਰਾ ਐਡੀ ਮਤਲਬ ਮਾਣਕ ਸਾਹਿਬ ਨੂੰ ਯਾਦ ਕਰਾਉਂਦੀ ਹੈ, ਐਂ ਲੱਗਿਆ ਰਹਿ। ਠੀਕ ਹੈ, ਪ੍ਰਮਾਤਮਾ ਪੂਰੇ ਰੰਗ ਪਾ ਲਾ ਹੀ ਰਿਹਾ, ਹੋਰ ਲਾਊਗਾ, ਹੋਰ ਲਾਊ। ਬਹੁਤ ਅੱਛੇ, ਬਹੁਤ ਅੱਛੇ। ਮਾਣਕ ਸਾਹਿਬ ਯਾਦ ਆ ਜਾਂਦੇ।
ਬਹੁਤ ਬਹੁਤ ਸ਼ੁਕਰੀਆ ਸੰਧਵਾਂ ਸਾਹਿਬ। ਅ, ਸਰਦਾਰ ਅਮਰਜੀਤ ਸਿੰਘ ਸੰਦੋਆ।